ਆ ਸ਼ਹੀਦਾਂ ਦਾ ਚਾਂਸ ਹੈ ਬਾਬਾ ਦੀਪ ਸਿੰਘ ਦੇ ਦਰ ਦਾ। ਬੜੀ ਰੰਗੀ ਰੂਹ ਜੋੜੇ ਸਾਫ਼ ਕਰ ਰਹੇ ਸੀ ਤੇ ਇੱਕ ਬੱਚੀ ਆ ਗਈ। 8 ਸਾਲ ਹੋ ਗਏ ਮੈਨੂੰ ਫਲਾਣੀ ਜਗ੍ਹਾ ਜਾਂਦਿਆਂ, ਮੈਨੂੰ ਕੱਖ ਨਹੀਂ ਮਿਲਿਆ। ਉਹ ਕਹਿੰਦੇ ਕਿੱਥੇ ਗਈ ਜਿਹੜਾ ਉਹਨੇ ਨਾਂ ਲਿਆ। ਉਹ ਰੰਗੀ ਹੋਈ ਰੂਹ ਜਿਹੜੀ ਜੋੜੇ ਝਾੜ ਰਹੀ ਸੀ, ਕਹਿੰਦੇ 8 ਸਾਲ ਹੋ ਗਏ ਤੈਨੂੰ ਜਾਂਦਿਆਂ, ਮਨੋਕਾਮਨਾ ਨਹੀਂ ਪੂਰੀ ਹੋਈ। ਸ਼ਹੀਦਾਂ ਤੇ ਜੋੜੇ ਝਾੜ ਰਹੇ ਸੀ। ਉਹ ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਦਾ ਸੇਵਕ ਹਾਂ, ਮੈਂ ਉਹਨਾਂ ਦੀ ਕਿਰਪਾ ਨਾਲ ਕਹਿਣਾ ਤੂੰ 8 ਮਿੰਟ ਸੰਗਤ ਦੀਆਂ ਥਾਲੀਆਂ ਮਾਂਜ ਲੈ, ਬਾਬਾ ਦੀਪ ਸਿੰਘ ਚਾਹਣ ਤੇ 8 ਮਿੰਟਾਂ 'ਚ ਹੀ ਤੇਰੀਆਂ ਝੋਲੀਆਂ ਭਰ ਸਕਦੇ। ਐਤਵਾਰ ਸ਼ਹੀਦਾਂ ਤੇ ਹੁੰਦਾ ਚੁਪਹਿਰਾ, ਰਸ਼ ਬੜਾ ਹੁੰਦਾ। ਜਾਂਦਿਆਂ ਜਾਂਦਿਆਂ ਉਹਨੂੰ ਜਿੱਥੇ ਅੰਦਰ ਬਰਤਨ ਮਾਂਜਦੇ ਆ ਨਾ ਲੰਗਰ, ਉੱਥੇ ਜਾਂਦਿਆਂ ਜਾਂਦਿਆਂ ਵੀ 10 ਮਿੰਟ ਲੱਗ ਗਏ। ਵੀ ਵਾਹਿਗੁਰੂ ਵਾਹਿਗੁਰੂ ਜਪਦਿਆਂ ਸੰਗਤ ਦੇ ਥਾਲੀਆਂ ਮਾਂਜੀ। ਪੰਜਵੀਂ ਕਿ ਛੇਵੀਂ ਥਾਲੀ ਫੜੀ ਏ ਤੇ ਮਾਂਜਦੀ ਪਈ ਏ, ਜੂਠ ਕੱਢਦੀ ਪਈ ਏ, ਧੋ ਰਹੀ ਏ, ਮਾਂਜ ਰਹੀ ਏ, ਤੇ ਪਰਸ ਦੇ ਵਿੱਚ ਮੋਬਾਈਲ ਖੜਕ ਗਿਆ। ਮੋਬਾਈਲ ਉਹ ਬੱਚੀ ਦੇ। ਉਸ ਬੱਚੀ ਦੀ ਕਾਮਨਾ ਕੀ ਸੀ ਕਿ ਇਸ ਤਰ੍ਹਾਂ ਬਾਹਰ ਇੱਕ ਲੜਕਾ ਹੈ, ਮੇਰੀ ਬਾਹਰ ਅਮਰੀਕਾ ਦੇ ਲੜਕੇ ਨਾਲ ਸ਼ਾਦੀ ਹੋਵੇ, 8 ਸਾਲ ਹੋ ਗਏ ਸੀ। ਪੰਜਵੀਂ ਛੇਵੀਂ ਥਾਲੀ ਮਾਂਜੀ ਹੈ ਤੇ ਪਰਸ ਵਿੱਚ ਮੋਬਾਈਲ ਖੜਕ ਗਿਆ। ਜਦੋਂ ਮੋਬਾਈਲ ਵੇਖਿਆ ਨੰਬਰ ਤੇ ਉਹਦੀ ਮਾਤਾ ਦਾ ਨੰਬਰ ਸੀ। ਜਦੋਂ ਔਨ ਕੀਤਾ ਦੱਸੋ ਤੇ ਮਾਤਾ ਕਹਿੰਦੀ ਏ ਜਿੱਥੇ ਆਪਾਂ ਚਾਹੁੰਦੇ ਸਾਂ ਅਮਰੀਕਾ ਦੇ ਲੜਕੇ ਨਾਲ ਸ਼ਾਦੀ ਹੋ ਜੇ, ਉਹ ਤੈਨੂੰ ਵੇਖਣ ਆ ਰਹੇ ਆ, ਜਿੱਥੇ ਹੈਗੀ ਏ ਘਰ ਆ ਜਾ ਹੁਣੇ। ਕਹਿੰਦੀ ਬਾਬਾ ਦੀਪ ਸਿੰਘ ਜੀ 8 ਮਿੰਟ ਵੀ ਪੂਰੇ ਨਹੀਂ ਹੋਏ ਅਜੇ, 5-6 ਥਾਲੀਆਂ ਹੀ ਮਾਂਜੀਆਂ, 4 ਮਿੰਟ ਵੀ ਨਹੀਂ ਲੰਘੇ ਤੇ ਤੁਸੀਂ ਵਰਤਣੇ ਸ਼ੁਰੂ ਹੋ ਗਏ ਹੋ। ਇਹ ਗੁਰੂ ਦੀ ਹਜ਼ੂਰੀ 'ਚ ਜੋ ਬਚਨ ਬੀਤੇ ਆਪ ਜੀ ਦੇ ਚਰਨਾਂ 'ਚ ਰੱਖ ਰਿਹਾ ਕਿ ਸੰਗਤ ਦੀ ਖੁਸ਼ੀ ਵਰਕੇ ਪਾੜ ਦਿੰਦੀ। 12 ਸਾਲ ਤੁਹਾਡੀ ਬੱਚੀ ਦਾ ਲਿਖਿਆ ਜੇ ਆਨੰਦ ਕਾਰਜ ਨਹੀਂ ਹੋਣਾ, ਸੰਗਤ ਖੁਸ਼ ਹੋ ਜੇ 12 ਸਾਲ 12 ਦਿਨ ਵੀ ਰਹਿ ਸਕਦੇ, 12 ਘੰਟੇ ਵੀ ਰਹਿ ਸਕਦੇ ਐ, 12 ਮਿੰਟ ਵੀ ਰਹਿ ਸਕਦੇ। ਆਖੋ ਸਤਨਾਮ।
ਰਾਜੇ ਹਰੀ ਚੰਦ ਦੀ ਜਿਹੜੀ ਰਾਣੀ ਸੀ, ਉਹਨੇ ਸੰਗਤ ਕੋਲੋਂ ਅਰਦਾਸ ਕਰਾਈ ਸੀ ਤੇ ਰੱਬ ਨੂੰ ਖੜਾਂ ਭੇਜਣੀ ਪਈ ਸੀ ਹੀਰਿਆਂ ਨਾਲ ਜੜੀ। ਉਹ ਜੀ ਆਖੋ ਸਤਨਾਮ। ਸਾਧ ਸੰਗਤ ਆਰਾਧਿਆ, ਸਾਧ ਸੰਗਤ ਆਰਾਧਿਆ। ਬੋਲੋ ਭੈਣੋ। ਜੋੜੀ ਜੁੜੀ ਖੜਾ ਪੁਰਾਣੀ, ਜੋੜੀ ਜੁੜੀ
ਖੜਾ ਪੁਰਾਣੀ।
ਓਹੋ। ਸਾਧ ਸੰਗਤ ਵਿਟ ਹੋਂ ਕੁਰਬਾਨੀ, ਸਾਧ ਸੰਗਤ ਵਿਟ ਹੋਂ ਬੋਲੋ ਭੈਣੋ।
ਕੁਰਬਾਨੀ।
ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸਾਧ ਸੰਗਤ ਵਿਟ ਹੋਂ ਕੁਰਬਾਨੀ,
ਸਾਧ ਸੰਗਤ ਵਿਟ ਹੋਂ ਕੁਰਬਾਨੀ।
ਸਾਧ ਸੰਗਤ, ਵਾਹ ਵਾਹ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਸਾਧ ਸੰਗਤ ਵਿਟ ਹੋ
ਕੁਰਬਾਨੀ, ਸਾਧ ਸੰਗਤ ਵਿਟ ਹੋ ਕੁਰਬਾਨੀ।
ਬੋਲੋ ਭੈਣੋ।